ਸਤਿ ਸ਼੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕੁਮ to all and happy new year to all of you all over the world, ਜਿੱਥੇ ਜਿੱਥੇ ਵੀ ਸਾਡੇ ਬੈਠੇ ਨੇ ਪਿਆਰੇ T Z family ਤੇ ਸਾਡੇ ਵਿਊਅਰਸ ਸਾਰੇ, ਬਹੁਤ ਬਹੁਤ ਮੁਬਾਰਕਾਂ ਨੇ। ਦੋ ਹਜ਼ਾਰ ਚੌਵੀ ਤੁਹਾਡੇ ਵਾਸਤੇ ਬਹੁਤ ਸ਼ੁਭ ਹੋਵੇ ਤੇ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰੇ। ਅਸੀਂ ਅੱਜ ਨਵੇਂ ਸਾਲ ਦੀ ਆਮਦ ਦੇ ਖੁਸ਼ੀ ਦੇ ਵਿੱਚ ਅਸੀਂ ਅੱਜ ਕੁਝ ਬਣਾਉਣ ਜਾ ਰਹੇ ਹਾਂ ਮਿੱਠਾ। ਆਓ ਦੇਖੀਏ। ਮੈਂ ਬਣਾਉਣ ਜਾ ਰਹੀ ਹਾਂ ਮਿੱਠੀਆਂ ਸੇਵੀਆਂ ਬੰਬੀਨੋ। ਬੰਬੀਨੋ ਜਿਹੜੀਆਂ ਰੈਡੀਮੇਡ ਹੁੰਦੀਆਂ ਨੇ, ਘਰ ਦੀਆਂ ਵੱਟੀਆਂ ਹੋਈਆਂ ਨਹੀਂ ਹੈਗੀਆਂ। ਇਹਨਾਂ ਨੂੰ ਅਸੀਂ ਬਣਾਵਾਂਗੇ। ਘੀ ਪਾ ਕੇ ਇਹਨਾਂ ਨੂੰ ਪਹਿਲਾਂ ਫਰਾਈ ਕਰਾਂਗੇ। ਅਸੀਂ ਇੱਕ ਇਹ ਕੌਲੀ ਜਿਹੜੀ ਹੈ ਇਹ ਸੇਵੀਆਂ ਦੀ ਲਈ ਹੈ, ਘੀ ਪਾਇਆ ਤੇ ਇਹਦੇ ਵਿੱਚ ਅਸੀਂ ਇਹਨਾਂ ਨੂੰ ਪਿੰਕ ਕਰਨਾ ਹੈ। ਲਓ ਜੀ, ਮਿੱਠਾ ਕਿਸੇ ਵੀ ਕਿਸਮ ਦਾ ਹੋਵੇ, ਪਰ ਜਿਹੜੇ ਘਰ ਦੇ ਮਿੱਠੇ ਨੇ ਨਾ, ਇਹਨਾਂ ਵਰਗੀ ਕੋਈ ਰੀਸ ਨਹੀਂ ਹੁੰਦੀ। ਇਹ ਸੇਵੀਆਂ ਤੁਸੀਂ ਦੁੱਧ ਨਾਲ ਵੀ ਬਣਾ ਸਕਦੇ ਹੋ, ਲੇਕਿਨ ਅਸੀਂ ਅੱਜ ਦੁੱਧ ਨਾਲ ਨਹੀਂ ਬਣਾਵਾਂਗੇ ਕਿਉਂਕਿ ਸਾਡੀ ਜਿਹੜੀ ਮੱਝ ਦੁੱਧ ਦਿੰਦੀ ਸੀ ਉਹ ਦੁੱਧ ਤੋਂ ਭੱਜ ਗਈ ਹੈ, ਤੇ ਹੁਣ ਫਿਰ ਕੀ ਕਰੀਏ? ਬਾਜ਼ਾਰ ਦਾ ਅਸੀਂ ਪੀਣਾ ਨਹੀਂ ਹੈਗਾ, ਖਾਣਾ ਨਹੀਂ ਹੈਗਾ। ਹੁਣ ਕੋਈ ਹੋਰ ਮੱਝ ਲੱਭਦੇ ਹਾਂ ਤੇ ਜਿਹੜੀ ਸਾਨੂੰ ਦਿਆ ਕਰੇਗੀ ਦੁੱਧ, ਤੇ ਇਹ ਅਸੀਂ ਬਣਾਵਾਂਗੇ ਅੱਜ ਬਿਨਾਂ ਦੁੱਧ ਵਾਲੀਆਂ ਮਿੱਠੇ ਵਾਲੀਆਂ। ਜੀ ਮੱਠੀ ਮੱਠੀ ਅੱਗੇ ਇਹਨਾਂ ਨੂੰ ਬਰਾਊਨ ਕਰਨਾ ਹੁੰਦਾ, ਪਿੰਕ ਜਿਹੀਆਂ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਬਰਾਊਨ ਵੀ ਕਰ ਲੈਣਾ ਵੇ, ਠੀਕ ਹੈ। ਇਹਨਾਂ ਨੂੰ ਇੱਦਾਂ ਹੀ ਅਜੇ ਥੋੜ੍ਹੀ ਦੇਰ ਹੋਰ ਭੁੰਨਾਂਗੇ। ਮੈਂ ਨਾ ਕੜਾਹੀ ਹਿਲਾਉਂਦੀ ਜਲਾਉਂਦੀ ਰਹਿੰਦੀ ਹੁੰਦੀ ਹਾਂ ਕਿਉਂਕਿ ਨਾ ਇੱਕ ਪਾਸਿਓਂ ਸੇਕ ਕਈ ਵਾਰੀ ਜ਼ਿਆਦਾ ਲੱਗ ਜਾਂਦਾ, ਦੂਜੇ ਪਾਸਿਓਂ ਘੱਟ ਲੱਗਦਾ। ਇਹ ਭਾਈ ਮੇਰਾ ਕਸੂਰ ਥੋੜ੍ਹੀ ਹੈ, ਤਾਂ ਮੇਰੀ ਗੈਸ ਦਾ ਕਸੂਰ ਹੈ। ਗੈਸ ਜਿਹੜੀ ਹੈ ਉਹ ਹੋਰ ਕੋਈ ਚੰਗੀ ਨਹੀਂ ਲੱਗਦੀ ਪਈ ਤੇ ਬਦਲਦੀ ਮੈਂ ਪਈ ਨਹੀਂ। ਚਲੋ, ਨਵੇਂ ਸਾਲ ਦੀਆਂ ਨਵੀਆਂ ਗੱਲਾਂ, ਤੇ ਜ਼ਰੂਰ ਬਦਲ ਕੇ ਵੀ ਵੇਖ ਲਾਂਗੇ। ਇਹ ਅਸੀਂ ਇੱਕ ਗਲਾਸ ਇਹ ਪਾਈ ਸੀਗੀ ਤੇ ਉਹਦੇ ਹਿਸਾਬ ਨਾਲ ਇਹਦੇ ਵਿੱਚ ਡਬਲ ਪਾਣੀ ਪਾ ਕੇ ਵੇਖ ਲੈਂਦੇ। ਵੈਸੇ ਬਹੁਤਾ ਮੈਨੂੰ ਵੀ ਨਹੀਂ ਪਤਾ, ਮੈਂ ਤਾਂ ਅੰਦਾਜ਼ੇ ਨਾਲ ਹੀ ਸੁੱਟ ਲੈਂਦੀ ਹੁੰਦੀ ਹਾਂ, ਪਰ ਚਲੋ ਅੱਜ ਡਬਲ ਪਾ ਕੇ ਵੇਖ ਲੈਂਦੇ ਹਾਂ ਤੇ ਨਾਲੇ ਨਾਪ ਤੋਲ ਦਾ ਪਤਾ ਲੱਗ ਜਾਏਗਾ ਤੇ ਨਾਲੇ ਆਪਾਂ ਨੂੰ ਪਤਾ ਲੱਗ ਜਾਏਗਾ ਵੀ ਇਹ ਸੇਵੀਆਂ ਜਿਹੜੀਆਂ ਨੇ ਕਿੰਨੇ ਪਾਣੀ 'ਚ ਬਣ ਸਕਦੀਆਂ ਨੇ। ਤੇ ਇਹ ਮਿੱਠੇ ਮਿੱਠਾ ਜੇ ਬਾਅਦ ਵਿੱਚ ਪੈਣਾ ਜੇ, ਪਹਿਲਾਂ ਅਸੀਂ ਪਾਣੀ ਪਾ ਦੇਣਾ ਵੇ। ਪਾਣੀ ਜਿਹੜਾ ਵੇ ਨਾਪ ਕੇ ਪਾ ਦਿੰਦੀ ਹਾਂ ਤੁਹਾਡੇ ਸਾਹਮਣੇ। ਇਹ ਇੱਕ ਹੋ ਗਈ ਤੇ ਇਹ ਹੋ ਗਈ ਦੋ। ਦੋ ਜਿਹੜੀਆਂ ਕੌਲੀਆਂ ਨੇ ਅਸੀਂ ਪਾਣੀ ਪਾ ਦਿੱਤਾ। ਇੱਕ ਕਟੋਰੀ ਜਿਹੜੀ ਸੀ ਸੇਵੀਆਂ ਦੀ। ਇਹਨਾਂ ਨੂੰ ਇਸ ਤੋਂ ਵੀ ਜ਼ਿਆਦਾ ਪਿੰਕ ਵੀ ਕਰ ਸਕਦੇ ਹੋ, ਪਰ ਅਸੀਂ ਘਿਓ 'ਚ ਭੁੰਨੀਆਂ ਨੇ, ਇੰਨੀਆਂ ਕੋਈ ਬੜੀਆਂ ਨੇ, ਰੰਗ ਖੂਬਸੂਰਤ ਆਏਗਾ। ਤੇ ਇਹਨਾਂ ਨੂੰ ਅਸੀਂ ਢੱਕ ਦਿੰਦੇ। ਇਹ ਜੀ ਉਬਾਲੇ ਆਉਣੇ ਸ਼ੁਰੂ ਹੋ ਗਏ ਜੇ, ਤੇ ਮੈਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਇਲਾਚੀ ਪਾਊਡਰ ਪਾਵਾਂਗੀ, ਬੜਾ ਸਵਾਦ ਲੱਗਦਾ ਜੇ। ਇਲਾਚੀਆਂ ਦਾ ਪਾਊਡਰ ਘਰ ਹੀ ਬਣਾਈਦਾ ਅਤੇ ਚਾਹ 'ਚ ਵੀ ਪਾਈਦਾ ਅਤੇ ਇਹਦੇ 'ਚ ਵੀ ਪਾਈਦਾ, ਤੁਹਾਨੂੰ ਪਤਾ ਹੀ ਹੈ। ਅਤੇ ਇਹਨੂੰ ਅਸੀਂ ਇੰਨਾ ਕਰ ਦਿੰਦੇ ਹਾਂ ਬੰਦ ਅਤੇ ਕਰ ਦਿੰਦੇ ਹਾਂ ਆਹਿਸਤਾ ਆਹਿਸਤਾ ਵਿੱਚ ਬਹੁਤ ਅੱਛਾ ਪੱਕ ਜਾਏਗਾ। ਇਹ ਜੀ ਹੁਣ ਅਸੀਂ ਵੈਸੇ ਤਾਂ ਕਹਿੰਦੇ ਨੇ ਬਰਾਬਰ ਦਾ ਮਿੱਠਾ, ਪਰ ਸਾਡੇ ਤੇ ਕੋਈ ਖਾਂਦਾ ਨਹੀਂ ਹੈਗਾ ਬਰਾਬਰ ਦਾ ਮਿੱਠਾ, ਇਸ ਕਰਕੇ ਅਸੀਂ ਇਹਦੇ ਵਿੱਚ ਹੁਣ ਇੰਨਾ ਕੁ ਮਿੱਠਾ ਪਾ ਲਾਂਗੇ ਜਿੰਨਾ ਕੁ ਅਸੀਂ ਖਾਂਦੇ ਆ। ਤੁਸੀਂ ਆਪਣੇ ਅਨੁਸਾਰ ਬਰਾਬਰ ਦਾ ਵੀ ਪਾ ਸਕਦੇ ਹੋ। ਜਿਹੜੀ ਹੁੰਦੀ ਹੈ ਨਾ ਸਾਡੀ, ਰੱਬ ਭਲਾ ਕਰੇ, ਜਿਹੜੀ ਕੌਲੀ ਤੁਸੀਂ ਲਈ ਹੈ ਉਹਦੇ ਮੁਤਾਬਕ ਮਿੱਠਾ ਪਾ ਕੇ ਅਤੇ ਇਹਦੇ ਵਿੱਚ ਇਹ ਮਿੱਠਾ ਪਾ ਲਿਆ। ਮਿੱਠਾ ਖੁਰ ਜਾਏਗਾ ਹੁਣੇ ਆਪਣੇ ਆਪ ਹੀ। ਅਤੇ ਇਹਦੇ ਵਿੱਚ ਹੁਣ ਪਾਵਾਂਗੇ ਅਸੀਂ ਸੌਗੀਆਂ। ਸੌਗੀਆਂ ਇਸ ਕਰਕੇ ਪਹਿਲਾਂ ਪਾ ਰਹੀ ਹਾਂ ਕਿਉਂਕਿ ਇਹ ਫੁੱਲ ਜਾਣਗੀਆਂ, ਬਹੁਤ ਸੋਹਣੀਆਂ। ਇਹ ਥੋੜ੍ਹੀ ਦੇਰ ਬਾਅਦ ਨਾ ਥੋੜ੍ਹਾ ਜਿਹਾ ਢਿੱਲੇ 'ਤੇ ਹੀ ਉਤਾਰ ਲੈਣਾ ਚਾਹੀਦਾ, ਅਤੇ ਕਿਉਂਕਿ ਥੋੜ੍ਹੀ ਦੇਰ ਬਾਅਦ ਇਹ ਡਰਾਈ ਜਿਹੜਾ ਵੇ ਉਹ ਜ਼ਿਆਦਾ ਹੋ ਜਾਂਦੀਆਂ ਨੇ। ਅਤੇ ਇਹ ਅਸੀਂ ਇਹਦੇ ਵਿੱਚ ਪਾ ਦਿੱਤੇ ਨੇ ਬਦਾਮ। ਤੁਸੀਂ ਕੋਈ ਵੀ ਡਰਾਈ ਫਰੂਟ ਪਾ ਕੇ ਖਾ ਸਕਦੇ ਹੋ। ਇਹ ਬਣ ਗਈਆਂ ਸਾਡੀਆਂ। ਗੈਸ ਮੈਂ ਬੰਦ ਕਰ ਦਿੱਤੀ ਹੈ ਅਤੇ ਸੇਵੀਆਂ ਨੂੰ ਅਸੀਂ ਡੋਂਗੇ 'ਚ ਪਾ ਲਾਂਗੇ। ਹੁਣ ਬਣਿਆ ਕੀ ਹੈ? ਬਣਿਆ ਇਹ ਵੇ ਵੀ ਇੱਕ ਕੌਲੀ ਜੇਕਰ ਸੇਵੀਆਂ ਦੀ ਹੈ, ਦੋ ਕੌਲੀਆਂ ਪਾਣੀ ਦੀਆਂ, ਅੱਧੀ ਕੌਲੀ ਬਹੁਤ ਹੁੰਦੀ ਹੈ ਮਿੱਠੇ ਦੀ, ਬਹੁਤ ਜ਼ਿਆਦਾ ਜੇਕਰ ਕਿਸੇ ਨੇ ਖਾਣਾ ਹੋਵੇ ਤਾਂ ਹੋਰ ਪਾ ਲਓ। ਮੇਵਾ ਅਤੇ ਜੋ ਕੁਛ ਵੀ ਹੈ ਉਹ ਤੁਸੀਂ ਆਪਣੀ ਮਰਜ਼ੀ ਨਾਲ ਪਾ ਲਿਓ। ਅਤੇ ਇਹਨਾਂ ਨੂੰ ਇੱਕ ਮਿੰਟ ਵਾਸਤੇ ਨਾ, ਦੋ ਮਿੰਟ ਵਾਸਤੇ ਰੱਖ ਦਿਓ, ਫਿਰ ਸਰਵ ਕਰੋ। ਤਾਂ ਇਹ ਤੁਹਾਡੀਆਂ ਚੌਲਾਂ ਵਰਗੀਆਂ ਦਾਣਾ ਦਾਣਾ ਸੇਵੀਆਂ ਬਹੁਤ ਟੇਸਟੀ ਵਾਲੀਆਂ ਜਿਹੜੀਆਂ ਨੇ ਬਣ ਕੇ ਹੋ ਗਈਆਂ ਨੇ ਤਿਆਰ। ਅਤੇ ਮੂੰਹ ਮਿੱਠਾ ਕਰੋ, ਕਰਾਓ, ਖਾਓ, ਪੀਓ, ਆਨੰਦ ਲਵੋ ਅਤੇ ਸਾਨੂੰ ਵੀ ਯਾਦ ਰੱਖਣਾ। ਹਾਂਜੀ ਸਰ ਜੀ, Nave Saal vich ਰਜਾਈਆਂ 'ਚ ਬੈਠੇ ਹੋ, ਮੌਜਾਂ ਕਰ ਰਹੇ ਹੋ, ਕੀ ਹਾਲ ਹੈ ਫਿਰ?
ਇਹ ਹੁਣ
ਇਧਰੋਂ ਦੀ ਆਓ ਜੀ, ਇੱਥੇ ਖੜੇ ਹੋ ਜਾਓ ਸਾਹਮਣੇ।
ਇਹ ਹੁਣ ਦਿਖਾ ਰਹੇ ਵੀ ਅੱਜ ਮੈਂ ਕਿੰਨੀ ਸੇਵਾ ਕਰਦੀ ਆ ਹੈ।
ਮੈਂ ਨਾ ਨਾ ਮੈਂ ਤਾਂ ਕਦੀ ਸੇਵਾ ਕੀਤੀ ਹੀ ਨਹੀਂ। ਜੇ ਹੋਵੇ ਨਾ ਕੋਈ ਪੱਤੀ ਤੇ ਚੱਕ ਕੇ ਸੁੱਟੇ, ਆ ਲਓ ਸੇਵਾ। ਮੈਂ ਜਰਾ ਕੁ ਧਿਆਨ ਰੱਖਦੀ ਹਾਂ।
ਲੈ।
ਲਓ ਫੜੋ, ਲਓ,
ਨਹੀਂ, ਅੱਛਾ, ਇਹਦੇ ਚ ਪਾਓ।
ਇਹਦੇ ਵਿੱਚ ਪਾਓ ਤੇ ਖਾਓ।
ਮੈਂ ਕਿਹਾ ਸਾਰੇ ਹੀ ਮੈਨੂੰ ਦੇਣੀ ਆ।
ਮੈਂ ਤਾਂ ਨਵੇਂ ਸਾਲ ਦੀ ਵਧਾਈ ਦੇਣ ਆਈ ਸੀ, ਤੁਸੀਂ ਤਾਂ ਹੋਰ ਹੀ ਕੁਛ ਮੇਰਾ ਬਣਾ ਦਿੱਤਾ।
ਉਹ ਅੱਛਾ, ਨਵੇਂ ਸਾਲ ਦੇਖੋ ਜੀ, ਮਿੱਠਾ ਮਿੱਠਾ ਹੈ ਨਾ ਬਣਿਆ।
ਨਹੀਂ ਨਾ, ਕੌੜਾ ਵੀ ਹੋਣਾ ਚਾਹੀਦਾ, ਤਾਂ ਹੀ ਤੇ ਮੈਂ ਸੁੱਟਿਆ ਥੱਲੇ।
ਉਹ ਸਪਨਾ ਇਹ ਨਹੀਂ ਕਿਹਾ ਸੀ ਮਿੱਠਾ ਬਣਾਓ ਕੋਈ।
ਸਪਨਾ ਨੇ ਤੇ ਬਥੇਰਾ ਕਿਹਾ ਕੁਛ ਬਣਾਓ, ਪਰ ਕੀ ਕਰੀਏ। ਆ ਪਿਆ ਚਲੋ।
ਲਓ ਜੀ।
ਅੱਜ ਸਵੇਰੇ ਸਵੇਰੇ ਮਿੱਠਾ ਮਿਲ ਗਿਆ।
ਸਾਰਿਆਂ ਨੂੰ ਕਹੋ ਵਧਾਈਆਂ।
ਹਾਂ।
ਲੈ ਕਾਕੇ, ਤੁਸੀਂ ਵੀ ਖਾਓ ਭਾਈ ਮਿੱਠਾ।
ਲਓ ਜੀ, ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈ ਤੇ ਮਿੱਠਾ ਮਿੱਠਾ ਕਰ ਰਹੇ ਆ ਤੇ ਮਿੱਠੇ ਮਿੱਠੇ ਰਹੋ ਸਾਰਾ ਸਾਲ। ਆਂਟੀ ਨੂੰ ਵੀ ਮੈਂ ਕਹਿਣਾ ਵੀ ਮਿੱਠੀ ਰਹੇ।
ਮਿੱਠੇ ਰਹੇ, ਤੁਸੀਂ ਕੌੜੇ ਰਹੋ ਤੇ ਬਾਕੀ ਮਿੱਠੇ ਰਹੋ। ਆ ਚਮਚਾ ਲੈ ਲਓ ਬੇਟਾ। ਅਹ ਸੰਧਿਆ, ਆਈਓ ਬੇਟਾ, आओ जी।
Thank you ਜੀ, ਹੈਪੀ ਨਿਊ ਇਅਰ। ਲੈ ਆਂਟੀ, ਮੈਂ ਤੁਹਾਨੂੰ।
ਵਾਹ।
ना ना, इधर आओ जी।
ਹਾਂਜੀ ਆਂਟੀ।
आपको नया साल बहुत बहुत मुबारक हो। आप हमारी यूं ही सेवा करते रहें और सेवियां खाते रहें, ठीक है?
Thank you aunty. ਨया ਸਾਲ ਮੁਬਾਰਕ।
हाँ, thank you. शाबाश शाबाश।
ਹੂੰ ਹੂੰ ਹੂੰ।
एक मिनट मन रखो, ठीक है जी।
आपको भी मैडम जी।
और अ, हमारे से आप कोई प्रॉमिस करो।
बताओ।
बता, क्या प्रॉमिस करना चाहिए?
अ,
बोलो बोलो। मैं अच्छा रहूंगा।
हाँ, अच्छा रहूँगा मैं।
और अ,
ध्यान से काम करूँगा।
काम कुम तो ध्यान से ही करता है, तो भी वो जो खाता पीता है वो नहीं खाऊंगा।
हाँ, छोड़ूंगा, मैं कम करूँगा।
छोड़ूंगे ना? हाँ, लो फिर आप लीजिए, खाइए और बहुत अच्छे रहिए, ਠੀਕ ਹੈ ਜੀ। ਤੇ ਲਓ ਜੀ, ਲਾਸਟ ਬੱਚਿਆਂ ਨੇ ਜੇ ਆਉਣਾ ਹੈ ਤੇ ਉਹ ਖਾਣਗੇ ਜਦੋਂ, ਨਹੀਂ ਖਾਣਗੇ ਜਦੋਂ, ਮੈਨੂੰ ਨਹੀਂ ਪਤਾ। ਅੱਜ ਉਹ ਮੰਗ ਰਹੇ ਨੇ, ਪਤਾ ਕੀ ਮੰਗ ਰਹੇ ਨੇ? ਅੱਜ ਉਹ ਮੰਗ ਰਹੇ ਨੇ ਇਡਲੀ ਸਾਂਬਰ।
ਓ, South Indian.
ਹਾਂ, ਦੋਨੋਂ ਜਣੇ, ਦੋਨੋਂ ਬੱਚੇ।
ਮੈਨੂੰ ਥੋੜੀ ਹੋਰ ਦੇ ਦਿਓ ਵੀ।
ਅੱਛਾ, ਸਵਾਦ ਨੇ।
ਬਹੁਤ ਸਵਾਦ, ਮਜ਼ੇਦਾਰ।
ਹੂੰ, ਸੱਚੀ ਮੁੱਚੀ ਸਵਾਦ ਨੇ।
ਲੈ ਵੈਸੇ ਵੀ ਟਾਈਮ ਦੇਖੋ, ਸਾਢੇ ਦਸ ਹੋ ਗਏ।
ਹਮ। ਰਜਾਈ 'ਚ ਬੈਠਿਆਂ ਤੇ ਭਾਵੇਂ ਸਾਰਾ ਦਿਨ ਵੀ ਜੇ ਖਾਣ ਨੂੰ ਕੋਈ ਮਤਲਬ ਨਹੀਂ ਹੁੰਦਾ। ਗੱਲ ਪਏ ਕਰਦੇ ਨੇ।
Thank you.
ਕੌਲੀਆਂ ਮੈਂ ਨਿੱਕੀਆਂ ਨਿੱਕੀਆਂ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਮਿੱਠਾ ਖਵਾਉਣ ਵਾਸਤੇ, ਮਿੱਠਾ ਮੂੰਹ ਕਰਾਉਣ ਵਾਸਤੇ ਤੇ ਨਵਾਂ ਸਾਲ ਦੀ ਸ਼ੁਰੂਆਤ ਜਿਹੜੀ ਹੈ ਉਹ ਮਿੱਠੇ ਨਾਲ ਸੀ।
ਉਹ ਮਿੱਠੇ ਨਾਲ ਹੋਈ ਹੈ।
ਹਾਂ।
ਤੇ ਮਿੱਠੇ ਰਵੋ, ਮਿੱਠਾ ਰੱਖੋ, ਬੱਚਿਆਂ ਨੂੰ ਬਹੁਤ ਸਾਰਾ ਪਿਆਰ, ਵੱਡਿਆਂ ਨੂੰ ਬਹੁਤ ਸਾਰਾ ਸਤਿਕਾਰ ਕਰੋ ਤੇ ਸਾਡੇ ਨਾਲ ਜੁੜੇ ਰਹੋ ਹਮੇਸ਼ਾ। ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ।